ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। Punjab Update ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਬੀਤੇ ਦਿਨੀ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਦੌਰਾਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮਨਰੇਗਾ ਸਕੀਮ ਤੇ ਕੇਂਦਰ ਤੇ ਨਿਸ਼ਾਨੇ ਸਾਧੇ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਭਾਜਪਾ ਦਾ ਤਾਂ ਉਹੀ ਕੰਮ ਹੈ ਕਿ ਮੂੰਹ ਦੇ ਵਿੱਚ ਰਾਮ ਰਾਮ ਤੇ ਬਗਲ ਦੇ ਵਿੱਚ ਛੁਰੀ। ਇਸ ਦੇ ਨਾਲ ਹੀ ਸਿਹਤ ਮੰਤਰੀ ਨੇ ਕਿਹਾ ਕਿ ਮਨਰੇਗਾ ਸਕੀਮ ਦਾ ਨਾਮ ਬਦਲ ਕੇ ਤੇ ਇਸ ਦੇ ਵਿੱਚੋਂ ਮਹਾਤਮਾ ਜੀ ਦਾ ਨਾਮ ਕੱਢ ਕੇ ਭਾਜਪਾ ਨੇ ਇੱਕ ਵਾਰ ਫਿਰ ਤੋਂ ਉਹਨਾਂ ਦਾ ਕਤਲ ਕਰ ਦਿੱਤਾ ਹੈ, ਜੋ ਕਿ ਇਹਨਾਂ ਦੀ ਭੈੜੀ ਮਾਨਸਿਕਤਾ ਤੋਂ ਸਾਫ਼ ਜ਼ਾਹਰ ਵੀ ਹੋ ਰਿਹਾ ਹੈ। ਉਹਨਾਂ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਦੇ ਵੱਲੋਂ ਜਾਣਬੁੱਝ ਕੇ ਮਨਰੇਗਾ ਸਕੀਮ ਦੇ ਵਿੱਚ ਬਦਲਾਅ ਕੀਤਾ ਗਿਆ ਹੈ ਤੇ ਗਰੀਬਾਂ, ਦਲਿਤਾਂ ਤੇ ਮਜ਼ਦੂਰਾਂ ਦੇ ਹੱਕਾਂ ਉੱਪਰ ਹਮਲਾ ਕਰਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ ਹੈ। ਪਰ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਕੇਂਦਰ ਦੀ ਤਾਨਾਸ਼ਾਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦੇ ਲਈ ਹਮੇਸ਼ਾ ਡਟੇ ਰਹਾਂਗੇ।
ਇਹਦੇ ਵਿੱਚ ਜੋ ਆਪਾਂ ਨੂੰ ਨਜ਼ਰ ਆਉਂਦਾ ਔਰ ਜੋ ਨਜ਼ਰ ਨਹੀਂ ਆਉਂਦਾ, ਇੱਕ ਅੰਗਰੇਜ਼ੀ ਦਾ ਸ਼ਬਦ ਹੈ ਰੈੱਡ ਹੈਰਿੰਗਸ, ਤੇ ਮੈਂ ਉਹਦਾ ਪੰਜਾਬੀ ਦਾ ਸ਼ਬਦ ਲੱਭ ਰਿਹਾ ਸੀ, ਮੈਨੂੰ ਮਿਲ ਨਹੀਂ ਰਿਹਾ ਸੀਗਾ। ਧੋਖੇਬਾਜ਼, ਤਿਕੜਮਬਾਜ਼, ਡਰਾਮੇਬਾਜ਼। ਬਟ ਫਿਰ ਮੈਨੂੰ ਇੱਕ ਅਖਾਣ ਯਾਦ ਆਇਆ ਕਿ ਮੂੰਹ 'ਚ ਰਾਮ ਰਾਮ ਤੇ ਬਗਲ ਵਿੱਚ ਛੁਰੀ। ਸਪੀਕਰ ਸਾਹਿਬ, ਮੂੰਹ 'ਚ ਤਾਂ ਜੀ ਰਾਮ ਜੀ, ਇਹਦਾ ਭਗਵਾਨ ਰਾਮ ਨਾਲ ਕੀ ਸੰਬੰਧ ਹੈ ਜੀ? ਉਹ ਤਾਂ ਮਰਜ਼ਾਦਾ ਪੁਰਸ਼ੋਤਮ ਸੀਗਾ। ਉਹਨਾਂ ਦੀਆਂ ਜਿਹੜੀਆਂ ਵੈਲਿਊ ਸੀ, ਉਹਨਾਂ ਨੇ ਗਰੀਬਾਂ ਵਾਸਤੇ ਕੀਤਾ ਉਹਦੇ ਨਾਲ। ਅੱਛਾ, ਇਹਦੇ ਨਾਲ ਹੁਣ ਸੁਣ ਕੇ ਜਾਈਓ ਅਸ਼ਵਨੀ ਜੀ, ਦੋ ਮਿੰਟ। ਸਪੀਕਰ ਸਾਹਿਬ, ਮੈਂ ਇਹਨਾਂ ਦੇ ਇਹਨਾਂ ਦੇ ਮੂੰਹ ਦੇ ਵਿੱਚ ਰਾਮ ਰਾਮ, ਜਿਹੜੀ ਬਗਲ ਵਿੱਚ ਛੁਰੀਆਂ, ਮੈਂ ਉਹਦੀ ਗੱਲ ਕਰਨੀ ਹੈ ਜੀ। ਸਰ, ਪਹਿਲੀ ਛੁਰੀ ਤਾਂ ਇਹੀ ਹੈ ਜੀ ਕਿ ਇਹਨਾਂ ਨੇ ਮਹਾਤਮਾ ਦਾ ਦੂਜੀ ਵਾਰੀ ਮਰਡਰ ਕਰਤਾ ਜੀ, ਠੀਕ ਹੈ ਜੀ। ਦੂਜੀ ਜਿਹੜੀ ਛੁਰੀ ਹੈ, ਜਿਹੜੀ ਇੱਕ ਸੌ ਪੱਚੀ ਦਿਨ ਵਾਲੀ ਹੈ ਜੀ। ਸਰ, ਇਹ ਮੈਂ ਥੋੜਾ ਜਿਹਾ ਤੁਹਾਨੂੰ ਡਾਟਾ ਦੇ ਰਿਹਾ ਕਿ ਵੀਹ ਇੱਕੀ ਦੇ ਵਿੱਚ ਬਜਟ ਸੀਗਾ ਇਕਾਹਠ ਹਜ਼ਾਰ ਪੰਜ ਸੌ, ਇਹਨੂੰ ਨਾਰਮੇਟਿਵ ਕਹਿੰਦੇ ਆ ਵੀ ਸੈਂਟਰ ਨੇ ਕਹਿ ਦਿੱਤਾ ਵੀ ਇੰਨਾ ਬਜਟ ਹੋਊਗਾ। ਰਿਵਾਈਜ਼ ਬਜਟ ਕਿੰਨਾ ਹੋਇਆ ਜੀ? ਇੱਕ ਲੱਖ ਗਿਆਰਾਂ ਹਜ਼ਾਰ ਪੰਜ ਸੌ। ਫੰਡ ਰਿਲੀਜ਼ ਕਿੰਨਾ ਹੋਇਆ? ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਸੱਤਰ, ਚਾਲੀ ਹਜ਼ਾਰ ਤੋਂ ਕਰੋੜ ਜ਼ਿਆਦਾ। ਉਹ ਕਿਉਂ ਕਰਨਾ ਪਿਆ ਇਹਨਾਂ ਨੂੰ? ਕਿਉਂਕਿ ਇਹਦਾ ਬਜਟ ਗ੍ਰਾਮ ਸਭਾ ਦੇ ਵਿੱਚ ਬਣਦਾ ਸੀ। It was demand driven. ਜਿਹੜਾ ਗ੍ਰਾਮ ਸਭਾ ਨੇ ਜਿੰਨਾ ਬਿੱਲ ਮੰਗ ਲਏ, ਪੈਸੇ ਮੰਗ ਲਏ, ਉਹਨਾਂ ਨੂੰ ਦੇਣੇ ਪੈਣਗੇ, ਇਸ ਕਰਕੇ ਇਹਨਾਂ ਨੂੰ ਦੇਣਾ ਪਿਆ ਇਹ। ਸਰ, ਇਹਨਾਂ ਨੇ ਦੇਖੋ ਬਾਈ ਤੇਈ ਦੇ ਵਿੱਚ ਸੀਗਾ ਜੀ ਤਿਹੱਤਰ ਹਜ਼ਾਰ ਕਰੋੜ, ਤੇਈ ਚੌਵੀ ਚ ਇਹਨਾਂ ਨੇ ਸੱਠ ਹਜ਼ਾਰ ਘਟਾਤਾ ਜੀ ਉਹਨੂੰ। ਹਾਲਾਂਕਿ ਡਿਮਾਂਡ ਸੀ ਅਠਾਨਵੇਂ ਹਜ਼ਾਰ ਕਰੋੜ ਦੀ, ਲੇਕਿਨ ਇਹਨਾਂ ਨੇ ਉਹਨੂੰ ਅੱਧਾ, ਮਤਲਬ ਉਹਦਾ ਵਨ ਥਰਡ ਘਟਾਤਾ, ਉਹਨੂੰ ਸੱਠ ਹਜ਼ਾਰ ਕਰੋੜ ਕਰਤਾ ਇਹਨਾਂ ਨੇ ਜੀ। ਇਹਨਾਂ ਨੇ ਜਦੋਂ ਬਜਟ ਘਟਾਉਂਦੇ ਆ, ਹੁਣ ਜਿਹੜੀ ਇਹ ਸਕੀਮ ਹੈ ਉਹਨੂੰ ਨਾਰਮੇਟਿਵ ਕਹਿੰਦੇ ਆ ਜੀ। ਇਹ ਨਾਰਮੇਟਿਵ ਸੈਂਟਰ ਨਾਰਮ ਸੈੱਟ ਕਰ ਦੂਗਾ ਕਿ ਪੰਜਾਬ ਨੂੰ ਇੰਨੇ ਪੈਸੇ ਜਾਣੇ ਆ ਜੀ। ਉਹਦੇ ਬਾਰੇ ਸਰ ਇੱਕ ਤਾਂ ਇਹਨਾਂ ਨੇ ਇੱਕ ਜਿਹੜੀ ਹੋਰ ਰੈੱਡ ਹੈਰਿੰਗ ਉਹ ਹੈਗੀ ਆ, ਇਹ ਕਹਿੰਦੇ ਜੱਗੋ ਤੇਰਵੀਂ ਕਰਤੀ ਜੀ ਇਹਨਾਂ ਨੇ। ਕਹਿੰਦੇ ਪਿੰਡ ਤਿੰਨ ਤਰ੍ਹਾਂ ਦੇ ਹੋਣਗੇ, ਏ ਬੀ ਸੀ। ਅੱਗੇ ਸਾਰੇ ਪਿੰਡਾਂ ਦੇ ਬੰਦਿਆਂ ਨੂੰ ਕੰਮ ਮਿਲਦਾ ਸੀਗਾ, ਹੁਣ ਏ ਤੇ ਬੀ ਨੂੰ ਕੱਢ ਦੇਣਗੇ ਜੀ। ਔਰ ਉਹਦੇ ਵਿੱਚ ਕੀ ਆ ਸਰ, ਆ ਜਿਹੜੇ ਮੇਰੇ ਕਾਂਗਰਸ ਦੇ ਭਰਾ ਬੈਠੇ ਆ, ਇਹਨਾਂ ਨੂੰ ਇਹਨਾਂ ਨੂੰ ਥੋੜਾ ਜਿਹਾ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਸਰ।
ਪੰਜਾਬ ਦਾ ਇਹਨਾਂ ਨੇ ਸਾਢੇ ਤਿੰਨ ਸੌ ਕਰੋੜ ਰੁਪਈਆ ਮਟੀਰੀਅਲ ਦਾ ਦੇਣਾ, ਉਹ ਦਿੱਤਾ ਨਹੀਂ ਹੈ ਪਿਛਲੇ ਦੋ ਸਾਲ ਤੋਂ, ਡੇਢ ਦੋ ਸਾਲ ਤੋਂ, ਪਟਿਆਲੇ ਵਿੱਚ ਤਿੰਨ ਸਾਲ ਤੋਂ। ਜਦੋਂ ਤੁਸੀਂ ਮਟੀਰੀਅਲ ਨਹੀਂ ਦਿਓਗੇ ਜੀ, ਲੇਬਰ ਕੰਮ ਕਿੱਦਾਂ ਕਰੇਗੀ ਜੀ ਉਹ? ਸਰ, ਪੰਜਾਬ ਦੇ ਵਿੱਚ ਹੜ੍ਹ ਆਏ, ਜਿੱਥੇ ਹੜ੍ਹ ਆਉਂਦੇ ਆ, ਜਿੱਥੇ ਕੁਦਰਤੀ ਆਫਤ ਹੁੰਦੀ ਆ, ਉੱਥੇ ਇੱਕ ਸੌ ਦੀ ਬਜਾਏ ਡੇਢ ਸੌ ਦਿਨ ਕੰਮ ਦੇਣਾ ਹੁੰਦਾ। ਇਹਨਾਂ ਨੇ ਬਿਹਾਰ ਨੂੰ ਕਿੰਨੇ ਪੈਸੇ ਦਿੱਤੇ ਜੀ ਇਸ ਸਾਲ 'ਚ? ਤੇਰਾਂ ਸੌ ਸੱਤਰ ਕਰੋੜ। ਇਹਨਾਂ ਦੀ ਜਿਹੜੇ ਇਹ ਜਿੱਥੇ ਹੜ੍ਹ ਆਉਂਦੇ ਆ, ਕੁਦਰਤੀ ਆਫਤ ਆਉਂਦੀ ਆ, ਉੱਥੇ ਨਹੀਂ ਦਿੰਦੇ, ਜਿੱਥੇ ਇਲੈਕਸ਼ਨ ਆਉਂਦੀ ਆ। ਇਹ ਕਰਨਾ ਚਾਹੁੰਦੇ ਆ ਸਰ। ਇਹ ਦੂਜੀ ਰੈਡ ਹੈਰਿੰਗ ਹੈ ਜੀ। ਇਹ ਮੇਰੇ ਜਿਹੜੇ ਭਰਾ ਬੈਠੇ ਆ ਸਾਹਮਣੇ, ਇਹ ਕਹਿੰਦੇ ਹਰਿਆਣਾ ਗਿਆ ਜੀ, ਚਲੋ ਜਾਣ ਦਿਓ, ਮਹਾਰਾਸ਼ਟਰ ਗਿਆ, ਚਲੋ ਜਾਣ ਦਿਓ, ਬਿਹਾਰ ਗਿਆ, ਚਲੋ ਜਾਣ ਦਿਓ। ਇਹ ਤਾਂ ਹੋਇਆ ਜੀ ਜਿਹੜਾ ਇੱਕ ਬੰਦਾ ਉਹਦੇ ਪਹਾੜ ਦੇ ਉੱਤੇ ਗੱਡੀ ਰਿਵਰਸ ਕਰ ਰਿਹਾ ਸੀ, ਉਹਨੇ ਇੱਕ ਬੰਦਾ ਜਿਹੜਾ ਪ੍ਰਧਾਨ ਦੀ ਗੱਲ ਹੀ ਮੈਂ ਕਰਦਾ ਇਹਨਾਂ ਦੇ ਜੀ, ਉਹਨਾਂ ਨੇ ਅਣਜਾਣ ਜਿਹਾ ਬੰਦਾ ਖੜਾ ਕੀਤਾ ਹੋਇਆ ਸੀ, ਉਹਨੂੰ ਕਹਿੰਦਾ ਗੱਡੀ ਵਾਪਸ ਕਰਾ। ਉਹ ਕਹਿੰਦਾ ਆਣ ਦੇ, ਆਣ ਦੇ। ਉਹ ਜਦੋਂ ਪਹਾੜ ਤੋਂ ਨੀਚੇ ਗਈ, ਕਹਿੰਦਾ ਹੁਣ ਤਾਂ ਬ੍ਰੇਕ ਨਹੀਂ ਲੱਗਣੀ। ਕਹਿੰਦਾ ਚੱਲ ਫਿਰ ਹੁਣ ਜਾਣ ਦੇ। ਇਹਨਾਂ ਨੇ ਕਿਹਾ ਹਰਿਆਣਾ ਜਾਣ ਦੇ, ਸਾਰੇ ਜਾਣ ਦਿਓ ਵਾਰੀ ਵਾਰੀ। ਇਹ ਸਰ ਜਿਹੜੇ ਪੈਸੇ ਐਦਾਂ ਦੇਣਗੇ ਵੀ ਜਿੱਥੇ ਇਲੈਕਸ਼ਨ ਹੋਏਗੀ ਉੱਥੇ ਦੇਣਗੇ, ਇਹ ਨਾਰਮੇਟਿਵ ਦਾ ਮਕਸਦ ਹੈ। ਜੇ ਇੱਕ ਸੌ ਪੱਚੀ ਦਿਨ ਕਹਿੰਦੇ ਆ ਇਹ, ਤਾਂ ਇਹ ਅਧਿਕਾਰ ਗ੍ਰਾਮ ਸਭਾ ਨੂੰ ਦਿਓ ਨਾ, ਉਹਨਾਂ ਨੂੰ ਪਤਾ ਕਿਹੜੀ ਗਲੀ ਬਣਨੀ ਆ, ਕਿਸੇ ਦਾ ਛੱਪੜ ਠੀਕ ਹੋਣਾ, ਕੋਈ ਸ਼ੈੱਡ ਬਣਨਾ, ਤੇ ਇਹ ਪੈਸੇ ਇਹ ਉਹਨਾਂ ਨੂੰ ਦਿਓ। ਸਰ, ਇਹਨਾਂ ਨੇ ਸਾਡੇ ਨਾਲ ਐਨ ਐਚ ਐਮ ਚ ਕੀਤਾ, ਇਹਨਾਂ ਨੇ ਸਾਡੇ ਤਿੰਨ ਸੌ ਦੋ ਕਰੋੜ ਰੁਪਏ ਦੇਣੇ ਆ ਜੀ, ਕਹਿੰਦੇ ਅਸੀਂ ਤਾਂ ਇੱਕ ਸੌ ਪੰਜ ਕਰੋੜ ਦੇਣਾ ਜੀ, ਜਿਹੜਾ ਆਯੁਸ਼ਮਾਨ ਭਾਰਤ ਆ, ਜਿਹੜਾ ਪ੍ਰਾਈਮ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ, ਅਸੀਂ ਤਾਂ ਇੱਕ ਸੌ ਪੰਜ ਕਰੋੜ ਹੀ ਦੇਣਾ, ਇੰਨੇ ਹੀ ਪੈਸੇ ਆ। ਇਹਨਾਂ ਨੇ ਜਦੋਂ ਇਹਨਾਂ ਨੇ ਡਿਸਾਈਡ ਕਰਨਾ ਵੀ ਕਿਹੜੇ ਸਟੇਟ 'ਚ ਹੋਊਗਾ, ਕਿਹੜੇ ਜ਼ਿਲ੍ਹੇ 'ਚ ਹੋਊਗਾ, ਤਾਂ ਫਿਰ ਲੋਕਾਂ ਦੇ ਕੋਲ ਕੀ ਰਹਿ ਗਿਆ ਜੀ? ਜਿਹੜੇ ਗਰੀਬਾਂ ਨੇ ਗ੍ਰਾਮ ਸਭਾ ਦਾ, ਸਟੇਟਸ ਦਾ, ਦਲਿਤਾਂ ਦੇ ਜਿਹੜਾ ਡਾਕਾ ਮਾਰਿਆ ਸਰ, ਉਸ ਤੋਂ ਜਿਹੜੀਆਂ ਰੈੱਡ ਹੈਰਿੰਗਸ ਹੈ, ਉਹਨਾਂ ਨੂੰ ਪੜ੍ਹਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਔਰ ਮੈਂ ਇਹਨਾਂ ਨੂੰ ਇੱਕ ਗੱਲ ਦਾ ਯਕੀਨ ਦਵਾਨਾ ਸਰ, ਮੈਂ ਤੇਰਾਂ ਮਹੀਨੇ ਬਾਰਡਰ ਤੇ ਬੈਠਾ ਸੀ, ਮੈਂ ਆਖਰੀ ਗੱਲ ਕਰ ਰਿਹਾ, ਕਿਸਾਨ ਉੱਥੇ ਬੈਠੇ ਸੀ, ਆਪਣੀ ਬੋਲਤੀ ਬੰਦ ਕਰਾ ਕੇ ਇਹਨਾਂ ਦੀ ਆਏ ਸੀ। ਔਰ
Punjab Update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।